ਦੇਖੋ ਜੀ, ਜੋ ਪਰਾਲੀ ਹੈ, ਉਹਦੀ ਸਾਂਭ ਸੰਭਾਲ ਦੇ ਲਈ, ਉਹਨੂੰ ਅੱਗ ਨਾ ਲੱਗੇ, ਉਹਨੂੰ ਰੋਕਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਬਹੁਤ ਚੰਗੇ ਉਪਰਾਲੇ ਕੀਤੇ ਗਏ ਨੇ। ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ CRM machinery ਦੀ, ਕ੍ਰੌਪ ਰੈਸੀਡਿਊ ਮੈਨੇਜਮੈਂਟ, ਜੇਕਰ ਆਪਾਂ ਉਹਨਾਂ ਦੀ ਸਾਂਭ ਸੰਭਾਲ ਦੀ ਗੱਲ ਕਰੀਏ ਪਰਾਲੀ ਦੀ, ਉਹਦੇ ਲਈ ਅਸੀਂ ਬਹੁਤ ਮਸ਼ੀਨਾਂ, ਮੋਰ ਦੈਨ 300 ਮਸ਼ੀਨਾਂ ਅਸੀਂ ਐਤਕੀ ਵੰਡੀਆਂ ਨੇ। ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਜੋ ਵੀ ਇਹ ਮਸ਼ੀਨਾਂ ਵੰਡੀਆਂ ਸੀਗੀਆਂ, ਉਸ ਤੋਂ ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਰੂਬਰੂ ਹੋ ਕੇ ਸਾਡੇ ਐਗਰੀਕਲਚਰ ਮਹਿਕਮੇ ਵੱਲੋਂ ਉਹਨਾਂ ਨਾਲ ਗੱਲਬਾਤ ਕਰਕੇ ਪਹਿਲਾਂ ਮਸ਼ੀਨਾਂ ਆਇਡੈਂਟੀਫਾਈ ਕੀਤੀਆਂ ਗਈਆਂ ਸੀਗੀਆਂ ਵੀ ਕਿਹੜੀ ਮਸ਼ੀਨਾਂ ਦੀ ਤੁਹਾਨੂੰ ਫੀਲਡ ਦੇ ਵਿੱਚ ਲੋੜ ਹੈ, ਜਿਵੇਂ ਕਿ ਮਲਚਰ, ਸੁਪਰ ਸੀਡਰ, ਬੇਲਰ। ਉਹੀ ਮਸ਼ੀਨਾਂ ਫਿਰ ਅਸੀਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਨੇ ਤੇ ਉਹਦੇ ਨਾਲ ਸਾਨੂੰ ਜੋ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੇ ਵਿੱਚ ਕਾਫੀ ਸਹਾਇਤਾ ਮਿਲ ਰਹੀ ਹੈ। ਜੇਕਰ ਆਪਾਂ ਗੱਲ ਕਰੀਏ ਡੇਟਾ ਦੀ, ਤਾਂ ਮੈਂ 2023 ਦੇ ਵਿੱਚ ਟੋਟਲ ਇਸ ਸਮੇਂ ਤੱਕ 384, ਪਿਛਲੇ ਸਾਲ 105 ਤੇ ਇਸ ਸਾਲ ਕੇਵਲ 60 ਇਨਸੀਡੈਂਟ ਹੀ ਰਿਪੋਰਟ ਹੋਏ ਨੇ। ਇਹ 60 ਦੇ 60 ਇਨਸੀਡੈਂਟ ਅਸੀਂ ਜੋ ਹਦਾਇਤਾਂ ਹੈਗੀਆਂ ਨੇ ਸਾਨੂੰ ਮਾਨਯੋਗ ਸੁਪਰੀਮ ਕੋਰਟ ਦੀਆਂ, CAQM ਦੀਆਂ ਤੇ ਪੰਜਾਬ ਸਰਕਾਰ ਦੀਆਂ, ਅਸੀਂ ਸਾਰੀ ਸਾਈਟਾਂ ਨੂੰ ਵਿਦਇਨ 24 ਆਵਰਸ ਅਸੀਂ ਵਿਜ਼ਿਟ ਕਰਵਾ ਦਿੱਤਾ ਹੈਗਾ ਤੇ ਜਿੱਥੇ ਜਿੱਥੇ ਸਾਡੀ ਸਾਈਟਾਂ ਦੇ ਵਿੱਚ ਬਰਨਿੰਗ ਪਾਈ ਗਈ, ਅਸੀਂ ਉੱਥੇ ਐਨਵਾਇਰਮੈਂਟ ਕੰਪਨਸੇਸ਼ਨ ਲਾ ਦਿੱਤਾ ਹੈਗਾ ਤੇ ਪੁਲਿਸ ਮਹਿਕਮੇ ਵੱਲੋਂ ਉਹਨਾਂ ਉੱਤੇ ਪਰਚਾ ਵੀ ਦਰਜ ਕਰ ਦਿੱਤਾ ਗਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੇ ਜ਼ਿਲ੍ਹੇ ਦੇ ਜੋ ਐਫਰਟ ਹੈਗੇ ਨੇ ਪੂਰੀ ਟੀਮ ਦੇ, ਉਹਦੇ ਕਰਕੇ ਕਾਫੀ ਗਿਰਾਵਟ ਹੈਗੀ ਹੈ, ਪਰੰਤੂ ਆਉਣ ਵਾਲੇ 15 ਦਿਨ ਜੋ ਬੜੇ ਕਰੂਸ਼ੀਅਲ ਨੇ, ਸਾਡੇ SDMs, ਸਾਡੇ DSP ਸਾਹਿਬਾਨ, SHO ਸਾਹਿਬਾਨ ਤੇ ਹੋਰ ਜੋ ਵੀ ਮਹਿਕਮੇ ਨੇ, ਜਿਨ੍ਹਾਂ ਵਿੱਚੋਂ ਅਸੀਂ ਕਲਸਟਰ ਲੈਵਲ ਦੇ ਅਫਸਰ ਲਾਏ ਨੇ, ਨੋਡਲ ਅਫਸਰ ਲਾਏ ਨੇ ਤੇ ਸਾਡੀ ਪਰਾਲੀ ਪ੍ਰੋਟੈਕਸ਼ਨ ਫੋਰਸ ਜੋ ਇਸ ਵਾਰ ਪੰਜਾਬ ਸਰਕਾਰ ਦੀ ਹਦਾਇਤ ਤੇ ਸਪੈਸ਼ਲੀ ਬਣਾਈ ਗਈ ਹੈ, ਉਹ ਸਾਡੀ ਪਿੰਡਾਂ ਦੇ ਵਿੱਚ ਰਹਿੰਦੀ ਹੈਗੀ ਹੈ, ਹਾਜ਼ਰ ਹੁੰਦੀ ਹੈਗੀ ਹੈ। ਕਿਸੇ ਵੀ ਤਰ੍ਹਾਂ ਦੇ ਕਿਸਾਨ ਨੂੰ ਕੋਈ ਇਸ਼ੂ ਆਉਂਦਾ ਤਾਂ ਉਹਨੂੰ ਸਮਝ ਕਰਕੇ ਉਹਨੂੰ ਮਸ਼ੀਨਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਨੂੰ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ, ਜੇਕਰ ਕੋਈ ਹੋਰ ਤਕਲੀਫ ਹੈ, ਉਹਦੇ ਵਿੱਚ ਵੀ ਅਸੀਂ ਉਹਨਾਂ ਦੀ ਸਹਾਇਤਾ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਇਹਨਾਂ ਇਨਸੀਡੈਂਟਸ ਦੇ ਵਿੱਚ ਭਾਰੀ ਗਿਰਾਵਟ ਦੇਖ ਰਹੇ ਹਾਂ। ਹੁਣ ਸਾਡੇ ਜੋ ਕਸਟਮ ਹਾਇਰਿੰਗ ਸੈਂਟਰ ਹੁੰਦੇ ਨੇ ਕੋਆਪਰੇਟਿਵ ਮਹਿਕਮੇ ਦੇ, ਉਹਦੇ ਵਿੱਚ ਦੀ ਪਿਛਲੇ ਸਾਲ ਨਾਲੋਂ ਅਸੀਂ ਜੋ ਵਰਤੋਂ ਹੈ, ਤਕਰੀਬਨ ਅਸੀਂ ਉਹਨੂੰ ਤਿੰਨ ਗੁਣਾ ਕਰ ਚੁੱਕੇ ਹਾਂ ਅਜੇ ਤੱਕ। ਕਹਿਣ ਦਾ ਭਾਵ ਇਹ ਹੈਗਾ, ਜੇਕਰ ਸਾਡੀ ਪਿਛਲੇ ਸਾਲ ਮਸ਼ੀਨ ਇਹਨਾਂ ਦਿਨਾਂ ਦੇ ਵਿੱਚ 2 ਘੰਟੇ ਯੂਜ਼ ਹੋ ਰਹੀ ਸੀਗੀ ਪ੍ਰਤੀ ਦਿਨ, ਤਾਂ ਅਸੀਂ ਉਹਨੂੰ 6 ਘੰਟੇ, 7 ਘੰਟੇ ਪ੍ਰਤੀ ਦਿਨ ਅਸੀਂ ਯੂਜ਼ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਅੰਦਰ ਸਾਡਾ ਟਾਰਗੇਟ ਹੈਗਾ ਕਿ ਪ੍ਰਤੀ ਦਿਨ ਉਹ ਮਸ਼ੀਨਰੀ ਦੀ ਵਰਤੋਂ ਮੈਕਸਿਮਮ ਹੋ ਸਕੇ, 8 ਤੋਂ 10 ਘੰਟੇ ਪ੍ਰਤੀ ਦਿਨ ਹੋ ਸਕੇ। ਤੇ ਇਹਨਾਂ ਸਾਰੇ ਉਪਰਾਲਿਆਂ ਕਰਕੇ ਜ਼ਿਲ੍ਹਾ Moga ਦੇ ਵਿੱਚ ਅਸੀਂ ਜੋ ਇਨਸੀਡੈਂਟ ਹੈ ਉਹ ਰਿਡਿਊਸ ਕੀਤੇ ਨੇ। ਸਾਡੀ ਕੋਸ਼ਿਸ਼ ਹੈ ਕਿ ਇਹ ਬਿਲਕੁਲ ਘਟਣ। ਜੋ ਵੀ ਕਿਸਾਨਾਂ ਦੀ ਜੋ ਵੀ ਸਮੱਸਿਆਵਾਂ ਹੈਗੀਆਂ ਨੇ ਪਰਾਲੀ ਨੂੰ ਸਾਂਭ ਸੰਭਾਲ ਨੂੰ ਲੈ ਕੇ, ਚਾਹੇ ਉਹਨਾਂ ਨੂੰ ਬੇਲਰ ਮਿਲ ਨਹੀਂ ਰਿਹਾ, ਅਸੀਂ ਬੇਲਰ ਵੀ ਉਹਨਾਂ ਨਾਲ ਟਾਈ ਅਪ ਕਰਾ ਰਹੇ ਹਾਂ। ਜੇਕਰ ਉਹਨਾਂ ਨੇ ਕਿਸੇ ਉਹ ਟਰਾਲੀ ਦੇ ਵਿੱਚ ਉਹਨੂੰ ਭਰ ਕੇ ਕਿਤੇ ਜੋ ਵੀ ਇੰਡਸਟਰੀ ਦੇ ਵਿੱਚ ਲੈ ਕੇ ਜਾਣਾ ਹੈ ਜਾਂ ਜਿੱਥੇ ਇਹਨਾਂ ਦੇ ਨਾਲ ਬਾਇਓ ਐਨਰਜੀ ਬਣਦੀ ਹੈਗੀ ਉੱਥੇ ਲੈ ਕੇ ਜਾਣਾ ਹੈ, ਅਸੀਂ ਉਹਦੇ ਵਿੱਚ ਵੀ ਉਹਨਾਂ ਦੇ ਨਾਲ ਮਿਲ ਕੇ ਖੜ੍ਹੇ ਹਾਂ। ਤੇ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਜੋ ਅਸੀਂ ਸੋਸ਼ਲ ਮੀਡੀਆ ਕੈਂਪੇਨ ਜਿਸ ਤਰੀਕੇ ਦਾ ਰਨ ਕਰ ਰਹੇ ਹਾਂ, ਉਹਦੇ ਨਾਲ ਕਿਸਾਨਾਂ ਦੇ ਵਿੱਚ ਵੀ ਜਾਗਰੂਕਤਾ ਹੈਗੀ ਹੈ ਕਿ ਇਸ ਮੁੱਦੇ ਨੂੰ ਲੈ ਕੇ ਉਹਨਾਂ ਵੱਲੋਂ ਕਾਫੀ ਚੰਗਾ ਸਾਡੇ ਨਾਲ ਕੋਆਪਰੇਸ਼ਨ ਕੀਤਾ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਵੀ ਸਾਡੇ ਨਾਲ ਚੰਗਾ ਕੋਆਪਰੇਟ ਕੀਤਾ ਜਾ ਰਿਹਾ ਹੈ ਤੇ ਸਾਡੇ ਸਾਰੇ ਅਫਸਰ ਜੋ ਹੈਗੇ ਨੇ ਉਹ ਫੀਲਡ ਦੇ ਵਿੱਚ ਨੇ। ਤੇ ਇਹਦੇ ਕਰਕੇ ਵੀ ਆਰ ਹੋਪਫੁਲ ਕਿ ਨੈਕਸਟ 15 ਦਿਨ ਜਦੋਂ ਬਿਜਾਈ ਹੁੰਦੀ ਹੈ, ਉਦੋਂ ਮੇਜਰ ਅੱਗਾਂ ਲੱਗਦੀਆਂ ਨੇ, ਵੀ ਅਸੀਂ ਇਹਨਾਂ ਦੇ ਵਿੱਚ ਭਾਰੀ ਗਿਰਾਵਟ ਲੈ ਕੇ ਆਵਾਂਗੇ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਬਿਲਕੁਲ ਅੱਗਾ ਬਹੁਤ ਫਰਕ ਪੈ ਗਿਆ। ਰਾਤ ਦੇ ਟਾਈਮ ਦਾ ਧੂੰਆਂ ਕਾਫੀ ਹੁੰਦਾ, ਪਰ ਫਿਰ ਵੀ ਕਿਸਾਨ ਅੱਗ ਲਗਾ ਰਹੇ ਨੇ। ਕੱਲ੍ਹ ਇੱਕ ਬਾਘੇ ਪੁਰਾਣੇ ਦੀ ਖਬਰ ਹੈ ਕਿ ਜੀ ਦੋ ਨੌਜਵਾਨ ਮੋਟਰਸਾਈਕਲ ਤੇ ਜਾ ਰਹੇ ਜਿਨ੍ਹਾਂ ਦੀ ਡੈਥ ਵੀ ਹੋ ਚੁੱਕੀ ਹੈ। ਕੀ ਕਾਰਨ ਜਿਹੜਾ ਕਿਸਾਨ ਨਹੀਂ ਹਟ ਰਹੇ ਜੀ?
ਨਹੀਂ, ਦੇਖੋ ਜੀ, ਜੋ ਤੁਸੀਂ ਗੱਲ ਕਹੀ ਹੈ ਉਹ ਪੈਂਡਿੰਗ ਇਨਵੈਸਟੀਗੇਸ਼ਨ ਹੈਗਾ, ਉਹਦੇ ਕਰਕੇ ਐਗਜ਼ੈਕਟਲੀ ਨਹੀਂ ਹੈਗੀ ਉਹ ਗੱਲ, but we are still inquiring. And ਤੁਹਾਨੂੰ ਮੈਂ ਦੱਸਦਾ ਹੈਗਾ, ਮੈਂ ਵੀ ਕਾਫੀ ਦੇਰ ਰਾਤ ਵੀ ਮੈਂ ਚੱਕਰ ਮਾਰਦਾ ਰਿਹਾ ਤੇ ਦੇਖਦੇ ਰਹਿੰਦੇ ਹੁੰਦੇ ਹਾਂ ਅਸੀਂ ਵੀ ਕਿ ਕਿਸ ਤਰੀਕੇ ਦਾ ਉੱਥੇ ਕਿਤੇ ਅੱਗ ਤਾਂ ਨਹੀਂ ਲੱਗੀ, ਕਿਉਂਕਿ ਧੂੰਆਂ ਜਿਵੇਂ ਤੁਸੀਂ ਕਹਿ ਰਹੇ ਹੋ ਹੈਗਾ, ਪਰ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਹੈਗਾ ਉਹ ਘੱਟ ਅੱਗ ਲੱਗ ਰਹੀ ਹੈ, ਬਟ ਜੋ ਏਅਰ ਹੈਗਾ, ਜੋ ਏਅਰ ਸਰਕੂਲੇਸ਼ਨ ਹੈ, ਏਅਰ ਮੂਵਮੈਂਟ ਹੈ, ਉਹ ਹੋਰ ਕਿੱਥੋਂ ਵੀ ਧੂੰਆਂ ਲਿਆ ਸਕਦਾ ਹੈ। ਤੇ ਸਾਡੀ ਪੂਰੇ ਜ਼ਿਲ੍ਹੇ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਅੱਗਾਂ ਨੂੰ ਘੱਟ ਤੋਂ ਘੱਟ ਮਿਨੀਮਮ ਕਰੀਏ।
ਸਰ, ਇਹ ਵੀ ਦੇਖਣ ਚ ਆਇਆ ਸਰ, ਇਹ ਵੀ ਦੇਖਣ ਚ ਆਇਆ ਵੀ ਕਿਸਾਨ ਜ਼ਿਆਦਾਤਰ ਜਿਹੜੇ ਆ ਰਾਤ ਨੂੰ ਪਰਾਲੀ ਨੂੰ ਅੱਗ ਲਾਉਂਦੇ ਆ, ਜਿਹਦੇ ਕਰਕੇ ਜਿਹੜਾ ਵੀ ਉਹ ਸੈਟਲਾਈਟ ਦੇ ਵਿੱਚ ਨਹੀਂ ਕੈਚ ਹੁੰਦਾ।
ਪਿਛਲੇ ਦਿਨ ਦੇਖਿਆ ਗਿਆ ਜੀ ਤੁਹਾਡੇ ਵੱਲੋਂ ਤਾਂ।
ਦੇਖੋ ਜੀ, ਇਸ ਤਰ੍ਹਾਂ ਦੀ ਜੋ ਇਨਫੋਰਮੇਸ਼ਨ ਹੈ ਉਹ ਅਸੀਂ ਠੀਕ ਨਹੀਂ ਮੰਨਦੇ ਉਸ ਨੂੰ, ਕਿਉਂਕਿ ਜੋ ਸਾਨੂੰ PRSC ਵੱਲੋਂ ਜਾਂ PPCB department ਵੱਲੋਂ ਡਾਟਾ ਪ੍ਰੋਵਾਈਡ ਕੀਤਾ ਜਾਂਦਾ, ਉਹਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈਗੀ। ਸਾਈਟ ਜੋ ਹੈਗੀ ਆ ਉਹ ਮੋਨੀਟਰਿੰਗ ਕਰਦੀ ਹੈਗੀ ਹੈ ਤੇ ਜੋ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਜੋ ਵੀ ਸਾਨੂੰ ਇਨਸੀਡੈਂਟ ਰਿਪੋਰਟ ਹੁੰਦੇ ਨੇ, ਇਹ ਪੂਰੇ ਪੰਜਾਬ ਦੇ ਲਈ ਨੇ, ਉਹ ਅਸੀਂ ਸਾਡਾ ਉਹਦੇ ਉੱਤੇ 24 ਆਵਰਸ ਦੇ ਅੰਦਰ ਅਸੀਂ ਆਪਦੀ ਵਿਜ਼ਿਟ ਕਰਾਉਣੀ ਹੈ। ਜਿਹੜੇ ਕੇਸਾਂ ਦੇ ਵਿੱਚ ਬਰਨਿੰਗ ਪਾਈ ਗਈ ਉਹਨਾਂ ਦਾ ਐਕਸ਼ਨ ਲੈਣਾ ਤੇ ਜੋ ਨੋ ਬਰਨਿੰਗ ਨੇ ਉਹ ਸਾਡੇ ਸਾਈਨਾਂ ਹੇਠ CAQM ਨੂੰ ਚਲੀ ਜਾਂਦੀ ਹੈ।
ਟੋਟਲ ਕਿੰਨੇ ਮਾਮਲੇ ਦਰਜ ਹੋਏ ਆ ਸਰ, ਔਰ ਡੈਡ ਐਂਡ ਤੇ ਕਿੰਨੇ ਕਿਸਾਨਾਂ ਦੇ ਹੋ ਗਏ?
ਜੀ ਸਾਹਿਬ, ਤੁਸੀਂ ਦੇਖਿਆ, ਸਾਹਮਣੇ ਕਰੋ ਜੀ। ਚਲੋ ਕੰਟੀਨਿਊ ਕਰੋ।
ਹਾਂਜੀ ਸਰ, ਜੇ ਜਿਹੜੇ ਹਜੇ ਵੀ ਨਹੀਂ ਇਸ ਅਮਲ ਕਰ ਰਹੇ ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਲੈ ਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸਾਡੇ ਨਾਲ ਕੋਆਪਰੇਟ ਕਰਨ ਜੋ ਕਿਸਾਨ ਵੀਰ ਹੈਗੇ ਨੇ, ਉਹਨਾਂ ਨੂੰ ਸਾਨੂੰ ਪਤਾ ਹੈਗਾ ਕਿ ਬਿਜਾਈ ਦਾ ਸੀਜ਼ਨ, ਹੁਣ ਬਿਜਾਈ ਦਾ ਸੀਜ਼ਨ ਖਤਮ ਹੋਣ ਵਾਲਾ, 20 ਤਰੀਕ ਦੇ ਆਸ-ਪਾਸ ਜਨਰਲੀ ਖਤਮ ਹੋ ਜਾਂਦਾ, ਤੇ ਜੋ ਵੀ ਉਹਨਾਂ ਨੂੰ ਮਸ਼ੀਨਰੀ ਦੀ ਰਿਕੁਆਇਰਮੈਂਟ ਹੈ, ਉਹ ਸੰਬੰਧਿਤ ਐਸਡੀਐਮ, ਸੰਬੰਧਿਤ ਐਗਰੀਕਲਚਰ ਅਫਸਰ, ਸੰਬੰਧਿਤ ਏਆਰ ਕੋਆਪਰੇਟਿਵ, ਡੀਆਰ ਕੋਆਪਰੇਟਿਵ, ਸਾਡੇ ਹੋਰ ਜਿੰਨੇ ਕਲਸਟਰ ਆਫੀਸਰ, ਨੋਡਲ ਅਫਸਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਹਰ ਤਰ੍ਹਾਂ ਦੀ ਮਸ਼ੀਨਰੀ, ਹਰ ਤਰ੍ਹਾਂ ਦੇ ਉਹਨਾਂ ਦੀ ਹੈਲਪ ਕਰਾਂਗੇ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਅੱਗ ਨਾ ਲਾਉਣ, ਤਾਂ ਕਿ ਆਪਣੇ ਵਾਤਾਵਰਣ ਦਾ ਅਸੀਂ ਬਚਾਅ ਕਰ ਸਕੀਏ, ਕਿਉਂਕਿ ਇਹਦੇ ਕਰਕੇ ਜ਼ਮੀਨ ਨੂੰ ਵੀ ਨੁਕਸਾਨ ਹੁੰਦਾ, ਸਾਡੀ ਸਿਹਤ ਨੂੰ ਵੀ ਨੁਕਸਾਨ ਹੁੰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।